ਦੇਖੋ ਸ਼ਹਿਰ ਦੀ ਜੀ, ਸਾਰਾ ਸ਼ਹਿਰ ਇਹਦੇ ਨਾਲ ਨਾਲ ਖੜਿਆ।
ਅੱਗੇ ਤੋਂ ਰੇਖੀ ਜੀ ਰਿਲੇ ਫਾਸਟ ਰੱਖਣਾ ਏ, ਬਾਰਾਂ ਘੰਟੇ ਬਾਅਦ ਦੂਜੇ ਨੂੰ ਬਿਠਾ ਦੇਣਾ ਏ।
ਨਹੀਂ,
ਅੱਗੇ ਨੂੰ ਲੋੜ ਹੀ ਨਹੀਂ ਪੈਣੀ।
ਨਹੀਂ, ਅੱਜ ਬੈਠੇ ਵੀ ਨੇ ਜੀ, ਅੱਜ ਹੋਰ ਬੈਠੇ ਨੇ ਨਾਲ।
ਇਹ ਪਰੋਚਾ ਸਾਹਿਬ ਵੀ ਆਪਣੀ ਪਾਰਟੀ ਦੇ ਜੀ, ਬੀਜੇਪੀ ਦੇ ਵੀ ਬੈਠੇ ਆ ਨਾਲ ਸਾਰੇ। ਆ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ ਜੀ ਸਾਰੇ ਆਪਣੇ ਸਾਰੇ।
ਘੁਮਾ ਦਿਓ ਜੀ ਫੋਨ।
ਮੁਬਾਰਕਾਂ, ਮੁਬਾਰਕਾਂ। ਸਿਰਫ ਛੱਬੀ ਜਨਵਰੀ ਕਰਕੇ ਲੇਟ ਹੋ ਗਈ, ਛੱਬੀ ਜਨਵਰੀ ਦਾ, ਕਿਉਂਕਿ ਛੁੱਟੀਆਂ ਹੋ ਗਈਆਂ ਛੱਬੀ ਜਨਵਰੀ।
ਜੀ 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 ਜੀ।
ਮੈਂ ਇੱਕ ਇੱਕ ਦਿਨ ਨਹੀਂ ਤੁਹਾਡਾ ਲੱਗਣ ਦੇਣਾ ਸੀ, ਪਰ ਹੁਣ ਸਾਰੇ ਸਾਰੀ ਬੀਜੇਪੀ ਦਾ ਤੇ ਤੁਹਾਡਾ ਬਹੁਤ ਧੰਨਵਾਦ।
ਹੁਣ ਕਿੰਨੇ ਦਿਨਾਂ ਵਾਸਤੇ?
ਸਾਰਾ ਵਪਾਰ ਮੰਡਲ
ਧੂਰੀ ਵਾਲਿਓ, ਇਹਨਾਂ ਦੇ ਕਰਕੇ ਨਹੀਂ। ਇੱਕ ਗੱਲ ਮੈਂ ਹੋਰ ਦੱਸਦਾ ਮੈਂ ਓਪਨਲੀ।
ਜੀ।
ਇਹ ਪੇਚ ਫਸਿਆ ਹੋਇਆ ਸੀ ਦੋਰਾਹੇ ਤੇ ਧੂਰੀ ਦਾ।
ਜੀ।
ਤੇ ਤੁਹਾਡੇ ਬੈਠਣ ਨਾਲ ਦੋਰਾਹੇ ਵਾਲਾ ਕੰਮ ਵੀ ਹੋ ਗਿਆ ਤੇ ਧੂਰੀ ਦਾ ਵੀ ਹੋ ਗਿਆ।
ਮੰਤਰੀ ਸਾਹਿਬ, ਤੁਸੀਂ ਫੇਰ ਵੀ ਨਿਮਰਤਾ ਰੱਖੀ ਜੀ, ਤੁਸੀਂ ਨਿਮਰਤਾ ਰੱਖੀ ਤੇ ਤੁਸੀਂ ਸਾਈਨ ਕੀਤੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕਿੱਥੇ ਇਹ ਨਿਮਰਤਾ ਜਿਹੜੀ ਇਹ ਸਟੇਟ ਦੇ ਮੁਖੀ ਨੂੰ ਦਿਖਾਉਣੀ ਚਾਹੀਦੀ ਸੀ, ਕਿਉਂਕਿ ਉਹਨਾਂ ਨੇ ਧੂਰੀ ਵਾਲਿਆਂ ਨੂੰ ਪਹਿਲ ਨਹੀਂ ਦਿੱਤੀ, ਉਹਨਾਂ ਨੇ ਆਪਣੀ ਈਗੋ ਨੂੰ ਪਹਿਲ ਦਿੱਤੀ ਤੇ ਤੁਸੀਂ ਹਾਂਜੀ।
ਬਸ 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 ਬਸ। ਇਹ ਤੁਸੀਂ ਸਾਰੀ ਗੱਲ ਸਮਝਦੇ ਹੋ।
ਜੀ।
ਇੱਕ ਮੰਤਰੀ
ਪਰ ਪਰ ਇਹ ਵੀ ਕਰਾਂਗੇ। ਅੱਜ ਸਿਰਫ ਅੱਜ ਸਿਰਫ ਤੁਸੀਂ ਇਸ ਗੱਲ ਦੀ ਖੁਸ਼ੀ ਮਨਾਓ ਤੇ ਰੇਖੀ ਸਾਹਿਬ ਨੂੰ ਜੂਸ ਪਿਲਾਓ, ਕੋਕੋਨਟ ਵਾਟਰ ਪਿਲਾਓ ਤੇ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਇੱਕ ਬੇਨਤੀ ਜੀ।
ਜੀ।
ਸੁਣਾਓ ਸੁਣਾਓ। ਮੂੰਹ ਇੰਨਾ ਕੁ ਕੱਢਿਆ, ਮੂੰਹ ਵੱਡਾ ਕਰੋ, ਕੋਈ ਗੱਲ ਨਹੀਂ।
ਇੱਕ ਮਿੰਟ ਜੀ।
ਇੱਧਰ ਕਰੀ, ਇੱਧਰ।
ਮੰਤਰੀ ਜੀ, ਮੇਰੀ ਬੇਨਤੀ ਇੰਨੀ ਕੁ ਸੀ ਵੀ ਇਹ ਮੰਨ ਲਓ ਹੁਣ ਜਿਵੇਂ ਚਲੋ ਸਾਰੀ ਪ੍ਰੈਸ ਖੜੀ ਹੈਗੀ, ਵੀ ਆਪਾਂ ਟਾਈਮ ਕੀ ਕਹੀਏ, ਕਿਉਂਕਿ ਮੰਨ ਲਓ ਕਿੰਨੇ ਕੁ- ਕਿੰਨੇ ਕੁ ਦਿਨ ਦਾ ਟਾਈਮ ਬਾਉਂਡ ਕਰੀਏ ਵੀ?
Bound ਕੀਤਾ।
ਯਾਰ, ਤੁਹਾਡਾ ਕੰਮ ਜਿਹੜਾ ਸੀ ਪੁਲ ਹੋ ਗਿਆ, ਹੁਣ ਜਿਹੜਾ ਟੈਂਡਰ ਦਾ ਪ੍ਰੋਸੈਸ ਆ, ਉਹ ਦਸ ਦਿਨ ਲੱਗਣ, ਵੀਹ ਦਿਨ ਲੱਗਣ, ਇੰਨਾ ਹੀ ਆ।
ਹਾਂਜੀ ਹਾਂਜੀ
ਮਤਲਬ ਕਹਿਣ ਦਾ ਇਹ ਮਤਲਬ ਕਹਿਣ ਦਾ ਇੰਨਾ ਹੈ ਵੀ ਤੁਹਾਡੀ ਜਿਹੜਾ ਅਸਲੀ ਕੰਮ ਹੁੰਦਾ ਏ, ਇਹ ਓਵਰ ਟੈਂਡਰ ਹੈ ਜੀ।
ਹਾਂਜੀ।
ਡਰਾਇੰਗ ਨਕਸ਼ੇ ਬਣ ਗਏ, ਚੁਰੰਜਾ ਕਰੋੜ ਦਾ ਬਣ ਗਿਆ, ਤੇ ਹੁਣ ਤੁਸੀਂ ਜਿੱਦਣ ਇਹਦਾ ਉਦਘਾਟਨ ਕਰਨਾ ਉਦੋਂ ਕਰਾਓ।
ਠੀਕ ਹੈ ਜੀ। ਮੰਨ ਲਓ ਅ, ਵੀਹ
ਹੋ ਗਿਆ, ਅੱਜ ਹੋ ਗਿਆ।
ਅੱਛਾ ਜੀ।
ਇੱਕ ਮਿੰਟ, ਗੱਲ ਪੂਰੀ ਕਰ ਲੈਣ
ਵੀਹ ਵੀਹ ਕੁ ਦਿਨ ਦਾ ਮੰਨ ਕੇ ਚੱਲੀ।
ਨਕਸ਼ਾ ਪਾਸ ਕਰੇ ਜੀਏਡੀ ਦੇ ਹੁਣੀ ਭੇਜਣ ਲੱਗਿਆ।
ਠੀਕ ਹੈ ਜੀ।
ਤਾਂ ਭੇਜ ਦਿਓ ਜੀ।
ਹੁਣ ਟੈਂਡਰ ਲੱਗਣਾ, ਠੇ- ਟੈਂਡਰ ਲੱਗ ਕੇ ਠੇਕੇ ਦਾ ਠੇਕਾ ਕਿਹਨੂੰ ਮਿਲੂ, ਬਸ ਗੱਲ ਓਨੀ ਰਹਿ ਗਈ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸਰ, ਇਹ ਅੰਡਰ ਅੰਡਰ ਬ੍ਰਿਜ ਬਣੇਗਾ ਜਾਂ ਓਵਰ ਬ੍ਰਿਜ ਜੀ?
Over bridge.
Over bridge.
Over bridge, over bridge.
ਇਹ ਸੂਏ ਦੇ ਉੱਪਰ ਦੀ ਬਣੇਗਾ ਕਿ ਬਾਹਰ ਦੀ?
ਜਿਹੜਾ ਜਿਹੜਾ ਸੂਏ ਵਾਲਾ ਹੀ ਉਹੀ ਬਣਨਾ ਜੀ।
ਇਹ ਸੂਏ ਤੋਂ ਬਣੇਗਾ ਕਿ ਉਹ ਰੇਲਵੇ ਕ੍ਰੋਸਿੰਗ ਦੇ ਉੱਤੇ?
ਨਹੀਂ ਨਹੀਂ,
ਸੂਏ ਦੇ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਇੱਕ ਬਾਈਟ ਕਰਕੇ ਭੇਜ ਦਿਓ, ਇੱਕ ਪਰਸਨਲ ਸਾਰੇ ਮੀਡੀਆ ਚੈਨਲ ਮੀਡੀਆ ਨੂੰ ਮਿਲ ਜੇਗੀ ਐਸਐਲਓਡੀ।
ਹੁਣੀ ਮੈਂ ਤੁਹਾਨੂੰ ਪਹਿਲਾਂ ਟੈਲੀਫੋਨ ਕੀਤਾ, ਬਾਈਟ ਬਣਾਈ ਪਈ ਆ, ਮੈਂ ਭੇਜਣ ਲੱਗਿਆ।
ਹਾਂਜੀ ਸਰ, ਬਾਈਟ ਭੇਜ ਦਿਓ। ਠੀਕ ਹੈ sir, thank you sir.
ਪ੍ਰਧਾਨ ਸਾਹਿਬ, ਵਪਾਰ ਮੰਡਲ ਦੇ ਪ੍ਰਧਾਨ।
ਦੇਖੋ, ਅੱਜ ਬੜੀ ਖੁਸ਼ੀ ਨਾਲ ਮੈਂ ਗੱਲ ਦੱਸਣਾ ਚਾਹੁੰਦਾ, ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ਆਰਓਬੀ ਆ, ਜੇ ਰੇਲਵੇ ਵਿੱਚ ਓਵਰ ਬ੍ਰਿਜ ਨੇ ਜਿਹੜੇ, ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ, ਜਿਹੜਾ ਦੁਰਾਹੇ ਵਾਲਾ, ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅੰਮ੍ਰਿਤਸਰ ਸਾਹਿਬ ਆਉਂਦੀ ਆ, ਦੁਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਿਹੜੇ ਦੀ ਕੀਮਤ ਤਕਰੀਬਨ ਸੱਤਰ ਕਰੋੜ ਰੁਪਈਆ, ਸੱਤਰ ਕਰੋੜ ਰੁਪਈਆ ਇਹ ਇਹਦੀ ਕੀਮਤ ਆ। ਉੱਥੇ ਠੇਕੇਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ। ਮੈਂ ਸਾਰੇ ਹੀ, ਕਿਉਂਕਿ ਬਹੁਤ ਬੜੀ ਦਿੱਕਤ ਸੀ ਸਾਰੇ ਮਾਲਵੇ ਨੂੰ ਤੇ ਦੁਰਾਹੇ ਵਾਲਿਆਂ ਨੂੰ, ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਲੰਘਣਾ ਸੀ, ਚਾਹੇ ਅਨੰਦਪੁਰ ਸਾਹਿਬ ਜਾਣਾ ਸੀ, ਬੜਾ ਔਖਾ ਹੁੰਦਾ ਸੀ। ਉਹਦਾ ਕੰਮ ਸ਼ੁਰੂ ਹੋ ਗਿਆ। ਇਹਦੇ ਨਾਲ ਹੀ ਕੰਮ ਜਿਹੜਾ ਇਹ ਧੂਰੀ ਦਾ ਫਸਿਆ ਹੋਇਆ ਸੀ, ਉਹ ਚ ਨਹੀਂ ਮੈਂ ਜਾਣਾ ਚਾਹੁੰਦਾ। ਸਾਰੇ ਹੀ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ, ਵਧਾਈ। ਤੇ ਸਾਡਾ ਜਸਵਿੰਦਰ ਜਿਹੜਾ ਤਕਰੀਬਨ ਚਾਰ ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਬੈਠਾ ਮੇਰਾ ਭਰਾ, ਤੇ ਸਾਰੇ ਹੀ ਉਹਨੂੰ ਸਪੋਰਟ ਕਰ ਰਹੇ ਸੀ ਜਿੰਨੀਆਂ ਵੀ ਉੱਥੇ ਦੀਆਂ ਸੰਸਥਾਵਾਂ ਨੇ। ਤੇ ਉਹਦੇ ਚਾਰ ਦਿਨ ਜਿਹੜਾ ਮੈਂ ਸਮਝਦਾ ਉਹਨੇ ਕਸ਼ਟ ਝੱਲਿਆ, ਸਾਡੀ ਸਾਰੀ ਬੀਜੇਪੀ ਦੀ ਟੀਮ ਨੇ ਇਹ ਕਸ਼ਟ ਝੱਲਿਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਹੀ ਸਾਡੇ ਸੀਨੀਅਰ ਲੀਡਰ ਨੇ ਜਿਹੜੇ, ਉਹ ਜਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਨ। ਤੇ ਇਹ ਜਿਹੜਾ ਤਕਰੀਬਨ ਇਹ ਇਹਦੀ ਕੀਮਤ ਹੈਗੀ ਆ ਚੁਰੰਜਾ ਕਰੋੜ, ਚੁਰੰਜਾ ਕਰੋੜ ਦਾ ਜਿਹੜਾ ਇਹਦੀ ਅਸੀਂ ਜੀਏਡੀ ਆ ਜਿਹੜੀ ਉਹ ਅਪਰੂਵ ਕਰਤੀ ਆ, ਤੇ ਉਹਦਾ ਕੰਮ ਵੀ ਜਿਹੜਾ ਇਹ ਕੁਛ ਹੀ ਦਿਨਾਂ ਦੇ ਵਿੱਚ ਉਹਦਾ ਕੰਮ ਵੀ ਸ਼ੁਰੂ ਹੋ ਜਾਊਗਾ। ਅੱਜ ਦੋ ਪੁਲ ਨੇ ਜਿਹੜੇ ਵੱਡੇ, ਤਕਰੀਬਨ ਦੁਰਾਹੇ ਵਾਲਾ ਸੱਤਰ ਕਰੋੜ ਰੁਪਈਏ ਦਾ ਤੋਂ ਉੱਤੇ ਦੀ ਉਹਦਾ ਤਾਂ ਠੇਕੇਦਾਰ ਟੈਂਡਰ ਹੋ ਕੇ ਕੰਮ ਸ਼ੁਰੂ ਹੋ ਗਿਆ, ਮਸ਼ੀਨਰੀ ਉੱਥੇ ਪਹੁੰਚ ਚੁੱਕੀ ਆ। ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਮੇਰੇ ਮਨ 'ਚ ਇਹ ਬੜਾ ਹੀ ਦੁਰਾਹੇ ਦਾ ਸੀ ਵੀ ਜਦੋਂ ਉੱਥੇ ਤਕਲੀਫ ਹੁੰਦੀ ਆ ਲੋਕਾਂ ਨੂੰ, ਪਰ ਕਈ ਚੀਜ਼ਾਂ ਹੁੰਦੀਆਂ, ਮੈਂ ਇਸ ਵੇਲੇ ਉਹ ਕਹਿਣਾ ਨਹੀਂ ਚਾਹੁੰਦਾ ਜਿਹਦੇ ਕਰਕੇ ਇਹ ਡਿਲੇ ਹੋਈ, ਪਰ ਇਹ ਹੋਣਾ ਇਕੱਠਾ ਹੀ ਸੀ ਕੰਮ, ਦੁਰਾਹੇ ਤੇ ਧੂਰੀ ਦਾ ਹੋਣਾ ਇਕੱਠਾ ਹੀ ਸੀ। ਇਹਦੇ ਪਿੱਛੇ ਬੜੀ ਡੂੰਘੀ ਸਿਆਸਤ ਸੀ। ਪਰ ਹੁਣ ਅੱਜ ਮੁਬਾਰਕਬਾਦ ਦਿੰਦਾ ਦੁਰਾਹੇ ਵਾਲੇ ਤੇ ਧੂਰੀ ਵਾਲੇ, ਜਿਹੜਾ ਇਹ ਬਠਿੰਡਾ ਸੈਕਸ਼ਨ ਤੇ ਜਿਹੜਾ ਇਹ ਧੂਰੀ ਦਾ ਜਿਹੜਾ ਪੁਲ ਆ, ਤੇ ਮੈਂ ਰੇਖੀ ਸਾਹਿਬ ਨੂੰ ਕਹੂੰਗਾ ਤੇ ਸਾਡੀ ਸਾਰੀ ਸੀਨੀਅਰ ਬੀਜੇਪੀ ਜਿਨ੍ਹਾਂ ਨੇ ਬਹੁਤ ਚਿਰ ਦੇ ਮੇਰੇ ਨਾਲ ਹਮੇਸ਼ਾ ਤਾਲਮੇਲ ਸੀਗੇ, ਗੱਲ ਕਰਦੇ ਸੀ, ਪਰ ਕਈ ਦਿੱਕਤਾਂ ਐਸੀਆਂ ਹੁੰਦੀਆਂ ਜਿਹੜੀਆਂ ਸਮੇਂ ਤੇ ਹੀ ਹੱਲ ਹੁੰਦੀਆਂ ਨੇ, ਤੇ ਉਹ ਸਮਾਂ ਜਦੋਂ ਆਉਂਦਾ ਉਹ ਹੱਲ ਹੋ ਗਈਆਂ। ਤੇ ਹੁਣ ਤੁਸੀਂ ਅੱਜ ਆਪਣੀ ਭੁੱਖ ਹੜਤਾਲ ਖਤਮ ਕਰਕੇ ਸਾਰੇ ਸ਼ਹਿਰ ਵਾਲਿਆਂ ਨਾਲ ਇਸ ਗੱਲ ਦੀ ਖੁਸ਼ੀ ਮਨਾਓ। ਮੈਂ ਸਾਰੇ ਬੀਜੇਪੀ ਦਾ ਤੇ ਸਾਰੀ ਸੰਸਥਾਵਾਂ ਦਾ ਮੈਂ ਇਸ ਗੱਲ ਦੇ ਵਿੱਚ ਉਹਨਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ ਉਹਨਾਂ ਨੂੰ। ਤੇ ਇਹਨਾਂ ਨੂੰ ਜੂਸ ਪਿਲਾ ਕੇ ਚਾਹੇ ਕੋਕੋਨਟ ਜਿਹੜਾ।